ਹੈਲੋ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਮਨਦੀਪ ਮਨਦੀਪ ਜੀ, ਹਾਂ, ਸਤਿ ਸ਼੍ਰੀ ਅਕਾਲ। ਹਾਂਜੀ, welcome back ਨਾਓ। ਹਾਂਜੀ, ਹੁਣ ਦੱਸੋ।
ਹਾਂਜੀ ਹਾਂਜੀ thank you. ਯਾ, ਸੋ ਮੈਂ ਤੁਹਾਡੇ ਉਹੀ ਕਹਿ ਰਿਹਾ ਸੀਗਾ ਕਿ ਐਸਟੇਟ ਪਲੈਨਿੰਗ ਬਹੁਤ ਇੰਪੋਰਟੈਂਟ ਹੈ ਕੈਨੇਡਾ ਦੇ ਵਿੱਚ ਡੇ ਵਨ ਤੋਂ, ਜਿਹੜੀ ਬਹੁਤ ਨੌਲੇਜ ਘੱਟ ਹੁੰਦੀ ਹੈ ਔਰ ਪਤਾ ਲੱਗਦੀ ਸਾਨੂੰ ਡੇ ਲਾਸਟ ਲਾਸਟ ਦੇ ਵਿੱਚ, ਜਦੋਂ ਸਾਰੀ ਪ੍ਰਾਪਰਟੀ ਬਣਾ ਲਈ, ਸਭ ਕੁਝ ਹੋ ਗਿਆ, ਫਿਰ ਆਪਾਂ ਕਿਸੇ ਐਸੇ ਇਹੋ ਜਿਹੇ ਇੰਸੀਡੈਂਟ ਤੋਂ ਸਾਨੂੰ ਥੋੜ੍ਹਾ ਜਿਹਾ ਆਈਡੀਆ ਮਿਲਦਾ ਹੈ।
ਹੂੰ
ਬਟ ਸ਼ੁਰੂ ਤੋਂ ਹੀ ਪਲੈਨਿੰਗ ਹੋਣੀ ਚਾਹੀਦੀ ਹੈ।
ਹੂੰ
ਅਕਾਊਂਟੈਂਟ ਨੂੰ ਟੈਕਸ ਦੀ ਜਗ੍ਹਾ ਐਸਟੇਟ ਪਲੈਨਿੰਗ ਬਾਰੇ ਡਿਸਕਸ ਕਰਨਾ ਪਹਿਲੇ ਦਿਨ ਤੋਂ ਜ਼ਰੂਰੀ ਹੈ, ਇਹ ਬਹੁਤ ਇੰਪੋਰਟੈਂਟ ਹੈ।
ਹੂੰ
ਤੁਹਾਡੇ ਪਲੇਟਫਾਰਮ ਤੋਂ ਮੈਂ ਕਈ ਵਾਰ ਡਿਮਾਂਡ ਵੀ ਕੀਤੀ, ਰਿਕੁਐਸਟ ਵੀ ਕੀਤੀ ਕਿ ਕੋਈ ਐਸਟੇਟ ਪਲੈਨਿੰਗ ਵਾਲਾ ਨੌਲੇਜੇਬਲ ਪਰਸਨ ਉਹਨੂੰ ਹੋਸਟ ਕਰਕੇ ਲੈ ਕੇ ਆਓ ਜ਼ਰੂਰ। ਤੇ ਬਾਕੀ ਆਰ ਐਸ ਪੀ ਤੇ ਮੇਰੀ ਪਹਿਲਾਂ ਵੀ ਇੱਕ ਟੌਪਿਕ ਤੇ ਡਿਸਕਸ਼ਨ ਸੀਗੀ, ਮਨਪ੍ਰੀਤ ਭਾਜੀ ਨੂੰ ਵੀ ਪਤਾ ਹੈ, ਤੇ ਉਹ ਮੈਂ ਕਹਿ ਰਿਹਾ ਸੀਗਾ ਕਿ ਆਰ ਐਸ ਪੀ ਨੂੰ ਨਾ ਤੁਸੀਂ ਵਿਡਰੋ ਕਰ ਲਿਆ ਕਰੋ। ਸੇ ਐਗਜ਼ਾਮਪਲ, ਤੁਹਾਡੇ ਕੋਲ ਜੇ ਮੰਨ ਲਓ ਦੋ ਤਿੰਨ ਲੱਖ ਪਿਆ ਹੈ, ਤੁਸੀਂ ਉਹਨੂੰ ਡਿਸਾਈਡ ਕਰੋ ਕਿੰਨੇ ਤੁਹਾਡਾ ਖਰਚਾ ਹੈ ਸਾਲ ਦਾ, ਤੇ ਉਹਦੇ 'ਚ ਡਿਵਾਈਡ ਕਰਕੇ ਤੁਹਾਡੇ ਤੁਹਾਨੂੰ ਵਾਪਿਸ ਲੈ ਲੈਣੇ ਚਾਹੀਦੇ। ਮਤਲਬ ਰਿਟਾਇਰ ਪਹਿਲਾਂ ਹੋ ਜਾਣਾ ਚਾਹੀਦਾ, ਉਨੀ ਕੰਟਰੀਬਿਊਸ਼ਨ ਕੱਟਦੇ ਕੱਟਦੇ ਪਹਿਲਾਂ ਕਢਾ ਲੈਣੀ ਚਾਹੀਦੀ ਹੈ, ਨਾ ਕਿ ਕਿਉਂਕਿ ਜਦੋਂ ਸਿਕਸਟੀ ਫਾਈਵ ਹੋਏਗਾ ਤੁਹਾਡੀ ਪੈਨਸ਼ਨ ਵੀ ਹੋਏਗੀ, ਤੁਹਾਡਾ ਪੈਨਸ਼ਨ ਵੀ ਟੈਕਸੇਬਲ ਹੈ, ਉਹ ਐਡ ਹੋਏਗੀ, ਫਿਰ ਤੁਹਾਨੂੰ ਜਿਹੜੀ ਡੈਫਰਡ ਅਮਾਉਂਟ ਹੈ ਤਾਂ ਵੀ ਉਹਦੇ ਤੇ ਟੈਕਸ ਪਊਗਾ।
ਹੂੰ ਹੂੰ ਹੂੰ
ਤੋ ਕਈਆਂ ਕੋਲ ਨਾ, ਜਿਵੇਂ ਮੈਂ ਜਾਣਦਾ ਜਿਹੜੇ ਸਿਕਸਟੀ ਫਾਈਵ ਤੋਂ ਬਾਅਦ ਹੁੰਦੇ ਨੇ, ਉਹਨਾਂ ਕੋਲ ਤਿੰਨ ਚਾਰ ਲੱਖ ਪਿਆ ਹੁੰਦਾ ਤੇ ਉਸ ਤੋਂ ਬਾਅਦ ਉਹ ਸੋਚਦੇ ਨੇ ਕਿ ਹੁਣ ਕਢਾਣੇ ਨੇ, ਹੁਣ ਕਢਾਉਣ ਵੇਲੇ ਟੈਕਸ ਲੱਗੂਗਾ, ਫਿਰ ਉਹ ਕਢਾਉਂਦੇ ਨਹੀਂ ਹੈ, ਸਮ ਰੀਜ਼ਨ ਉਹ ਰੱਖ ਕੀਪ ਕੰਟੀਨਿਊ ਔਰ ਫਿਰ ਇਹੋ ਜਿਹੀ ਜਦੋਂ
ਹੂੰ ਹੂੰ ਇਹਦੇ 'ਚ ਨਾ, ਹਾਂ, ਤੁਹਾਡੀ ਗੱਲ ਨੂੰ ਮੈਂ ਸੈਕਿੰਡ ਕਰਦਾ। ਹੁਣ ਜਿਹੜਾ ਇਹ ਜਿਹੜਾ ਅ, ਪਹਿਲਾਂ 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 ਪ੍ਰੋਸੈਸ ਸੀਗਾ।
ਇੱਕ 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 ਸੈਕਿੰਡ, ਇੱਕ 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 ਸੈਕਿੰਡ, ਮੈਂ ਇੱਕ ਚੀਜ਼ ਔਰ ਕੰਪਲੀਟ ਕਰ ਲਾਂ ਪਹਿਲਾਂ।
ਹਾਂਜੀ ਹਾਂਜੀ ਹਾਂ
ਤੇ ਹੁਣ ਫਿਰ ਉਹਨੂੰ ਮੈਨੂੰ ਆਨਸਰ ਹਾਈਪੋਥੈਟਿਕਲੀ ਕਿਸੇ ਨੇ ਰਿਪਲਾਈ ਵੀ ਕੀਤਾ ਸੀ ਤੁਹਾਡੇ ਪਲੇਟਫਾਰਮ 'ਚ ਕਿ ਛੇ ਸੱਤ ਪਰਸੈਂਟ ਇੰਟਰਸਟ ਮਿਲਦਾ ਤੇ ਕਢਾਉਣ ਦੀ ਕੀ ਲੋੜ ਹੈ, ਇਹ ਕੀ ਲੋੜ ਹੈ।
ਹੂੰ
ਫਿਰ ਇਹੋ ਜਿਹੇ ਜਿਹੜੇ ਇੰਸੀਡੈਂਟ ਹੈ ਨਾ, ਉਹ ਫਿਰ ਰਿਅਲਾਈਜ਼ ਹੁੰਦੇ ਨੇ ਕਿ ਇਸ ਤੋਂ ਬੈਟਰ ਹੈ ਕਿ ਤੁਸੀਂ ਉਹਨੂੰ ਆਪਣੀ ਮਤਲਬ ਆਪਣੀ ਇਨਕਮ ਐਜ਼ ਇਨਕਮ ਉਹਨੂੰ ਕਢਾ ਲਓ ਜਿੰਨਾ ਤੁਹਾਡਾ ਉਹਦੇ 'ਚ ਇਕੱਠਾ ਹੋਇਆ ਪਿਆ ਔਨ ਅ ਟਾਈਮ, ਠੀਕ ਹੈ?
ਹੂੰ ਹੂੰ
ਤਾਂ ਟਾਈਮ ਤੇ ਆਪਣਾ ਤੁਸੀਂ ਕਢਾ ਲਓ, ਤਾਂ ਬਾਕੀ ਜਿਹੜੀ ਇਨਵੈਸਟਮੈਂਟ ਹੈ ਉਹ ਤੇ ਤੁਹਾਡੀ ਇਕੱਲੀ ਆਰ ਐਸ ਪੀ ਤੋਂ ਥੋੜ੍ਹਾ ਨਾ ਰਿਟਾਇਰਮੈਂਟ ਹੈਗੀ, ਬਾਕੀ ਜਗ੍ਹਾ ਵੀ ਹੋਣੀ ਹੈ।
ਹਾਂ, ਮੈਂ ਉਹੀ ਮੈਂ ਇਹੀ ਕਹਿ ਰਿਹਾ ਸੀ ਮਨਦੀਪ, ਅ, ਪਹਿਲਾਂ ਜਦੋਂ ਇਹ ਇਹ ਪ੍ਰੋਗਰਾਮ ਡਿਜ਼ਾਈਨ ਹੋਈ ਸੀ ਨਾ, ਇਹ 'ਚ ਇਹ ਮੰਨ ਕੇ ਇਹਨੂੰ ਡ- ਕੀਤਾ ਗਿਆ ਸੀ ਵੀ ਜਦੋਂ ਤੁਸੀਂ ਰਿਟਾਇਰਮੈਂਟ ਹੋਣੀ ਆ, ਤੁਹਾਡੀ ਪੈਨਸ਼ਨ ਹੀ ਹੋਣੀ ਆ, ਕੋਈ ਹੋਰ ਇੰਨੀ ਸਪਲੀਮੈਂਟ ਇਨਕਮ ਨਹੀਂ ਹੋਣੀ, ਤੇ ਅ, ਉਸ ਵੀ ਪੈਨਸ਼ਨ ਸ਼ਾਇਦ ਤੁਹਾਡੀ ਇਨਫ ਨਾ ਹੋਵੇ, ਇਸ ਲਈ ਤੁਸੀਂ ਰਿਟਾਇਰਮੈਂਟ ਵਾਸਤੇ ਸੇਵ ਕਰ ਲਓ, ਰਾਈਟ?
ਸੋ ਮੈਂ ਆਪਣਾ ਅਗਰ ਹੁਣ ਹਾਂਜੀ ਹਾਂਜੀ
ਸੋ ਇਹ ਇਸ ਅ, ਨੂੰ ਲੈ ਕੇ, ਪਰਪਸ ਨੂੰ ਲੈ ਕੇ ਕੀਤਾ ਸੀ। ਪਰ ਅੱਜ ਦੀ ਡੇਟ ਵਿੱਚ ਕੀ ਹੋ ਰਿਹਾ? ਬਹੁਤ ਸਾਰੇ ਜਿਹੜੇ ਰਿਟਾਇਰੀ ਆ, ਉਹਨਾਂ ਕੋਲੇ ਆਲਰੇਡੀ you know ਵਧੀਆ ਵੈਲਥ ਦੇ ਨਾਲ ਰਿਟਾਇਰ ਹੋ ਰਹੇ ਨੇ। ਸੋ ਇਨਕਮ ਜਿਹੜੀ ਆ ਆਫਟਰ ਰਿਟਾਇਰਮੈਂਟ ਇਨਕਮ ਉਹਨਾਂ ਦੀ ਕੋਈ ਬਹੁਤ ਜ਼ਿਆਦਾ ਥੱਲੇ ਨਹੀਂ ਆ ਰਹੀ, ਰਾਈਟ?
ਹਾਂਜੀ ਹਾਂਜੀ
ਸੋ ਤੇ ਇਸ ਲਈ ਜਦੋਂ ਇਹ ਅ, ਪੈ- ਪੈਸਾ ਕਢਾਉਂਦੇ ਨੇ ਆਰ ਆਰ ਐਸ ਪੀ ਦੇ ਵਿੱਚ ਤੋਂ, ਉਹ ਮਤਲਬ ਫਿਰ ਫਿਰ ਟੈਕਸ ਇਵੈਂਟ ਬਣ ਜਾਂਦਾ ਉਹਨਾਂ ਵਾਸਤੇ, right?
ਬਿਲਕੁਲ।
So it's this is not very efficient tool at the moment.
True. So
ਅਗਰ ਦੇਖੀਏ, ਇਹ ਯੂ ਐਸ ਦੇ ਵਿੱਚ ਵੀ ਸੇਮ Problem ਜਿਹੜਾ ਉਹਨਾਂ ਦਾ ਹੈਗਾ ਜੀ।
I know, I know. So ਬਿਲਕੁਲ ਬਿਲਕੁਲ, ਯਾ ਸੇਮ four oh one ਕੇ ਦਾ ਸੇਮ ਇਸ਼ੂ ਹੈ।
ਫ- ਜੀ
ਐਵੇਂ ਦੇ ਇੰਸੀਡੈਂਟਸ ਨੇ ਕਈ ਨੇ, ਇਹ ਤਾਂ ਆ ਤੁਹਾਡੇ ਪਲੇਟਫਾਰਮ ਤੋਂ ਅੱਜ ਪਹਿਲਾਂ ਆਇਆ, ਤਾਂ ਤਾਂ ਹੀ ਮੈਂ ਆਪਣਾ ਡਿਸਾਈਡ ਕੀਤਾ ਹੋਇਆ।
ਹੂੰ।
ਮੇਰਾ T F S A personally ਹੁਣ ਜਾਣਨਾ ਆਪਣੇ ਤੇ T F S A account ਦੀ ਜਿੰਨੀ ਲਿਮਿਟ ਹੈ, ਉਹ ਮੈਂ ਮੈਕਸ ਆਊਟ ਕੀਤੀ ਹੋਈ ਹੈ।
ਹੂੰ।
ਆਰ ਐਸ ਪੀ 'ਚ ਮੈਂ ਕੋਈ ਕੰਟਰੀਬਿਊਸ਼ਨ ਨਹੀਂ ਕਰਦਾ ਵੋਲੰਟਰੀਲੀ।
ਹੂੰ।
ਮੇਰੀ ਕੰਪਨੀ ਜਿਹਦੇ ਨਾਲ ਮੈਂ ਕੰਮ ਕਰ ਰਿਹਾ I T ਦੀ, ਉਹਨਾਂ ਦਾ ਫਿਫਟੀ ਪਰਸੈਂਟ ਨਾ ਕੰਟਰੀਬਿਊਟ ਕਰਦੇ ਨੇ ਇਕੁਇਵਲੈਂਟ ਅੱਠ ਹਜ਼ਾਰ ਦਾ, ਤੇ ਉਹ ਚਾਰ ਹਜ਼ਾਰ ਮੈਂ ਪਾਉਂਦਾ, ਚਾਰ ਹਜ਼ਾਰ ਉਹ, ਤੇ ਉਹ ਮੈਨੂੰ ਦਿਖਦਾ ਹੈ ਕਿ ਚਾਰ ਹਜ਼ਾਰ ਮੈਂ ਪਾਇਆ, ਸਿੱਧਾ ਹੀ ਮੈਨੂੰ ਹੰਡਰਡ ਪਰਸੈਂਟ ਪ੍ਰੋਫਿਟ ਹੋ ਰਿਹਾ, ਚਾਰ ਹਜ਼ਾਰ ਉਹ ਪਾ ਰਹੇ ਨੇ ਕੰਪਨੀ ਵਾਲੇ।
ਜੀ। ਜੀ।
ਉਹੀ ਇੱਕ ਮੇਰੀ ਕੰਟਰੀਬਿਊਸ਼ਨ ਹੈ ਆਰ ਐਸ ਪੀ ਦੇ, ਉਹ ਵੀ ਮੈਂ ਕਢਾ ਲੈਣੀ ਹੈ ਜਦੋਂ ਮੈਂ ਰਿਟਾਇਰ ਹੋਣਾ ਉਸ ਤੋਂ ਚਾਰ ਪੰਜ ਸਾਲ ਪਹਿਲਾਂ, ਜਿਵੇਂ ਹੁਣ ਜਿੰਨਾ ਵੀ ਇਕੱਠਾ ਹੋਏਗਾ।
ਜੀ।
ਤਾਂ ਮੇਰੀ ਮਤਲਬ ਫਿਰ ਤੋਂ ਤੁਹਾਡੇ ਪਲੇਟਫਾਰਮ ਤੋਂ ਇਹੀ ਸੁਜੈਸ਼ਨ ਹੈ, ਅੱਜ ਦੇ ਟਾਈਮ ਦੇ ਆਰ ਐਸ ਪੀ ਦੇ ਵਿੱਚ ਜਿੰਨੀ ਕੰਟਰੀਬਿਊਸ਼ਨ ਤੁਹਾਡੀ ਇਕੱਠੀ ਹੋ ਜਾਂਦੀ ਹੈ, ਉਹ ਅਮਾਉਂਟ ਤੁਸੀਂ ਦੇਖੋ, ਚਾਰ ਪੰਜ ਲੱਖ ਜਿੰਨੀ ਵੀ ਹੈ, ਉਹਨੂੰ ਤੁਸੀਂ ਡਿਵਾਈਡ ਕਰ ਲਓ।
ਹੂੰ।
You don't need to retire at four sixty five or seventy. ਪਹਿਲਾਂ ਪੰਜ ਸਾਲ ਪਹਿਲਾਂ ਰਿਟਾਇਰ ਹੋ ਜਾਓ, ਪੰਜ ਸਾਲ 'ਚ ਆਪਣੇ ਖਰਚੇ ਦੇ ਹਿਸਾਬ ਨਾਲ ਉਹ ਪਹਿਲਾਂ ਹੀ ਕਢਾ ਲਓ, ਕਿਉਂਕਿ ਮੈਨੂੰ ਨਹੀਂ ਲੱਗਦਾ ਹਾਈਪੋਥੈਟਿਕਲੀ ਕਿਸੇ ਦੀ ਵੀ ਕੋਈ ਵੀ ਡੈਫਰਡ ਕਰ ਪਾਊਗਾ ਅੱਜ ਦੇ ਟਾਈਮ 'ਚ ਆਰ ਐਸ ਪੀ ਦੇ ਥਰੂ।
ਹੂੰ। ਨਹੀਂ, ਗੱਲ ਸਹੀ ਹੈ।
ਕਿਉਂ? ਕਿਉਂਕਿ ਹੁਣ ਮੈਂ ਅਗਰ ਆਪਣੇ ਪਰਸਨਲ ਤੇ ਵੀ ਜਾਵਾਂ, ਮੇਰੇ ਸੱਤ ਘਰ ਨੇ।
ਹੂੰ।
ਠੀਕ ਹੈ, ਮੈਂ ਰਿਟਾਇਰ ਹੋ ਗਿਆ, ਮੇਰੀ ਇਨਕਮ ਚਲੀ ਗਈ, ਮੇਰੀ EMPLOYMENT job ਚਲੀ ਗਈ, ਸਟਿਲ ਮੇਰਾ ਰੈਂਟ ਆਉਂਦਾ ਤੇ ਮੈਂ ਉਹ ਸੱਤ ਘਰ ਜਿੰਨਾ ਆਉਂਦਾ ਹੁਣ ਰੈਂਟ ਇਕੁਇਵਲੈਂਟ, ਉਹ ਤਾਂ ਵੱਧਦਾ ਹੀ ਜਾਣਾ।
ਇਹ ਇਹ 'ਚ ਗੱਲ ਤੁਹਾਡੀ ਸਹੀ ਆ, ਮਤਲਬ ਇਹ ਪ੍ਰੋਗਰਾਮ ਆਪਾਂ ਇਹ ਕਹਿ ਸਕਦੇ ਵੀ ਉਹਦੇ ਵਾਸਤੇ ਬੈਨੀਫੀਸ਼ੀਅਰੀ ਹੋ ਸਕਦਾ ਵੀ ਜਿਹਦੀ ਬਹੁਤ ਲੋ ਇਨਕਮ ਵਾਲੇ ਬੰਦੇ ਨੇ।
ਨਹੀਂ, ਇਹਦੇ ਇਹ ਇਹ ਪ੍ਰੋਗਰਾਮ ਸਿਰਫ ਦੋ ਦੋ ਇਹ ਪ੍ਰੋਗਰਾਮ ਨਾ ਦੋ ਲੋਕਾਂ ਲਈ ਫਾਇਦੇਮੰਦ ਹੈ।
ਹੂੰ।
ਇੱਕ ਉਹਦੇ ਲਈ, ਜਿਵੇਂ ਮੈਂ ਇਹਨੂੰ ਬੈਸਟ ਯੂਟਿਲਾਈਜ਼ ਕੀਤਾ ਅੱਜ ਆਪਣੇ ਹਿਸਾਬ ਨਾਲ।
ਹੂੰ।
ਮੈਂ ਆਇਆ ਸੀ, ਪਹਿਲਾ ਪੇ ਚੈੱਕ ਜਦੋਂ ਮੈਨੂੰ ਮਿਲਿਆ, ਉਹ ਸਿੱਧਾ ਆਰ ਐਸ ਪੀ ਚ ਗਿਆ ਮੇਰਾ।
ਹੂੰ।
ਉਹਦਾ ਕੰਟਰੀਬਿਊਸ਼ਨ ਜਿਹੜਾ ਮੈਂ ਦੱਸਿਆ ਨਾ ਇਕੁਇਵਲੈਂਟ, ਇਹ ਤੁਹਾਡੇ ਪਲੇਟਫਾਰਮ ਤੋਂ ਮੈਂ ਫਿਰ ਤੋਂ ਕਹਿੰਦਾ, ਇਹ ਉਹਦੇ ਲਈ ਜ਼ਰੂਰ ਬੈਨੀਫੀਸ਼ੀਅਲ ਹੈ, ਹੰਡਰਡ ਪਰਸੈਂਟ ਉਹਨੂੰ ਯੂਟਿਲਾਈਜ਼ ਕਰਨਾ ਚਾਹੀਦਾ ਹੈ ਜਿਹੜਾ ਆਂਦੇ ਸਾਰ ਹੀ ਪਹਿਲੇ ਪੇ ਚੈੱਕ ਤੋਂ ਆਰ ਐਸ ਪੀ ਚ ਕਢਾਏ।
ਹੂੰ।
ਤੁਹਾਡੀ ਜਿੰਨੀ ਲਿਮਿਟ ਹੈ ਪੱਚੀ ਤੀਹ ਚਾਲੀ ਹਜ਼ਾਰ ਜਿਹੜੀ ਪਹਿਲਾ ਘਰ ਲੈਣ ਵਾਸਤੇ, ਉਹ ਉਹਦੇ ਉਨੀ ਅਮਾਉਂਟ ਕਰੇ, ਪਹਿਲਾ ਘਰ ਲਏ ਉਹਦੇ ਥਰੂ।
ਹੂੰ। ਹਾਂਜੀ, ਉਹਦੇ ਵਾਸਤੇ ਚਲੋ ਉਹਨਾਂ ਨੇ ਦੂਜਾ ਵੀ ਬਣਾਤਾ ਅਕਾਊਂਟ ਆਪਣਾ ਜਿਹੜਾ ਐਫ ਐਸ ਐਚ ਏ ਬਣਾਤਾ।
ਹਾਂ, ਬਟ ਉਹ ਤਾਂ ਉਹ ਤਾਂ ਹੁਣ ਆਇਆ, ਉਹ ਹੁਣ ਆਇਆ, ਮਤਲਬ ਹੁਣ ਤਾਂ ਉਹ ਤਾਂ ਐਫ ਐਚ ਐਸ ਏ ਹੁਣ ਆਇਆ, ਉਹ ਤਾਂ ਬਹੁਤ ਹੀ ਬੈਸਟ ਹੈ। ਉਹਦਾ ਤਾਂ ਇਹ ਉਹਦਾ ਤਾਂ ਵਰਗਾ ਦਾ ਤੋੜ ਹੀ ਨਹੀਂ ਹੈ, ਕਿਉਂਕਿ ਆਰ ਐਸ ਪੀ ਚ ਵੀ ਕੀ ਹੈ ਕਿ ਤੁਹਾਨੂੰ ਪੰਦਰਾਂ ਸਾਲ ਫਿਰ ਦੁਬਾਰਾ ਰੀਕੰਟਰੀਬਿਊਟ ਕਰਨਾ ਪੈਂਦਾ ਜਿੰਨਾ ਤੁਸੀਂ
ਹਾਂਜੀ ਹਾਂ, ਲੇਕਿਨ ਬਟ ਅਗੇਨ ਉਹ ਤਾਂ ਚਲੋ ਤੁਸੀਂ ਉਹ ਤਾਂ ਕਹਿ ਰਹੇ ਵੀ ਚਲੋ ਜੇ ਤੁਹਾਨੂੰ EMPLOYER ਪੈਸੇ ਪਾਉਂਦਾ ਆ, ਵਨ ਟੂ ਵਨ ਤੁਹਾਨੂੰ ਮੈਚ ਕਰਦਾ ਆ, ਮੇਕ ਸੈਂਸ ਵੀ ਚਲੋ ਤੁਸੀਂ ਤੁਸੀਂ ਇਹ ਸੌ ਡਾਲਰ ਪਾ ਰਹੇ ਹੋ ਤਾਂ ਸੌ ਤੁਹਾਨੂੰ EMPLOYER ਪਾ ਰਿਹਾ, ਤੁਹਾਡੀ hundred percent kind of gain ਹੈਗਾ। ਜੇ ਤੁਸੀਂ ਨਹੀਂ ਪਾਓਗੇ ਤਾਂ ਤੁਹਾਨੂੰ EMPLOYER ਦਾ ਕੰਟਰੀਬਿਊਸ਼ਨ ਨਹੀਂ ਮਿਲਣਾ, and that sense it's okay ਵੀ ਠੀਕ ਆ ਤੁਸੀਂ ਇਹ 'ਚ ਪਾ ਰਹੇ ਹੋ। ਬਟ ਅਗੇਨ ਕੀ ਇਹ ਰੀਅਲੀ ਬੈਨੀਫੀਸ਼ੀਅਲ ਹੈਗਾ ਆ ਅੱਜ ਦੀ ਡੇਟ ਦੇ ਵਿੱਚ?
ਹਾਂਜੀ, ਹਾਂਜੀ।
ਉਹ ਉਹ ਆਪਾਂ ਦੇਖਣਾ ਪੈਣਾ ਵੀ ਜਿਹੜੀ ਜਿਹੜੇ ਕੇਸ ਤੋਂ ਬਾਅਦ ਆਪਾਂ ਡਿਸਕਸ ਕਰ ਜੀ।
ਹਾਂਜੀ, ਐਫ ਐਚ ਐਸ ਏ ਪਹਿਲਾਂ ਤੋਂ, ਹੁਣ ਤਾਂ ਪਹਿਲਾਂ ਪ੍ਰੋਡਕਟ ਨਹੀਂ ਸੀ ਨਾ ਐਫ ਐਚ ਐਸ ਏ ਪਹਿਲਾਂ ਤਾਂ ਤੁਸੀਂ
ਚਲੋ ਉਹ ਤਾਂ ਗੱਲ ਖਤਮ ਹੋ ਗਈ, ਐਫ ਐਸ ਏ ਨੂੰ ਛੱਡ ਦਿਓ ਵੀ ਉਹ ਤਾਂ ਚਲੋ ਹੋਮ ਬਾਇੰਗ ਵਾਸਤੇ, ਆਪਾਂ ਰਿਟਾਇਰਮੈਂਟ ਦੀ ਗੱਲ ਕਰ ਰਹੇ ਹਾਂ ਜੀ।
ਬਾਅਦ। ਹਾਂਜੀ ਹਾਂਜੀ ਆਰ ਆਰ ਐਸ ਪੀ ਚ ਫਿਰ ਵੀ ਅਗਰ ਤੁਹਾਡੀ ਲਿਮਿਟ ਤੁਹਾਡਾ ਤੁਹਾਡੀ ਅਗਰ ਸੇਵਿੰਗ ਜ਼ਿਆਦਾ ਹੈ, F H S A limit ਖਤਮ ਹੋ ਗਈ ਹੈ, ਉਸ ਤੋਂ ਬਾਅਦ ਕੁਝ ਕੰਟਰੀਬਿਊਸ਼ਨ ਬਚਦੀ ਹੈ, ਤੇ ਤੁਸੀਂ ਵੋਲੰਟਰੀਲੀ ਵੀ ਕੰਟਰੀਬਿਊਟ ਕਰ ਸਕਦੇ ਹੋ ਆਰ ਆਰ ਐਸ ਪੀ ਦੇ ਵਿੱਚ।
ਉਨਾ ਪੋਰਸ਼ਨ ਜਿੰਨਾ ਕਿ ਤੁਸੀਂ ਘਰ ਲੈਣਾ, ਜਿੰਨਾ ਅਲਾਊਡ ਹੈ ਤੁਹਾਨੂੰ ਘਰ ਫਸਟ ਟਾਈਮ ਹੋਮ ਬਾਇਰ ਵਾਸਤੇ ਲੈਣ ਵਾਸਤੇ, ਉਨਾ ਤੁਸੀਂ ਕਰੋ, ਬੇਸ਼ੱਕ ਕਰੋ, ਕਿਉਂਕਿ ਕੱਢ ਕੇ ਤੁਹਾਨੂੰ ਇੱਕ ਤਰ੍ਹਾਂ ਨਾਲ ਪੰਦਰਾਂ ਸਾਲ ਦੇਖੋ ਨਾ ਤੁਸੀਂ ਕੰਟਰੀਬਿਊਟ ਕੀਤਾ without paying tax, you are withdrawing that money, ਔਰ ਉਸ ਤੋਂ ਬਾਅਦ ਤੁਹਾਨੂੰ ਪੰਦਰਾਂ ਸਾਲ ਉਹਨਾਂ ਨੇ ਦੇ ਦਿੱਤੇ ਕਿ ਤੁਸੀਂ ਰੀਪੇ ਕਰਨਾ ਹੈ।
ਹੂੰ ਹੂੰ
ਠੀਕ ਹੈ। ਸੈਕੰਡ ਚੀਜ਼, ਤੁਹਾਡੇ ਬੱਚਿਆਂ ਵਾਸਤੇ ਕਢਾ ਸਕਦੇ ਹੋ, ਆਪਣੇ ਸੌਰੀ ਆਪਣੀ ਕੋਈ ਤੁਸੀਂ ਸਕਿੱਲ ਸੈਟ ਵਧਾਉਣੀ ਹੈ, ਪੜ੍ਹਾ ਪੜ੍ਹਨਾ ਹੈ ਸਟੂਡੈਂਟ, ਉਹਦੇ ਵਾਸਤੇ ਵੀ ਤੁਸੀਂ ਵਿਦਆਊਟ ਪੇਇੰਗ ਟੈਕਸ।
ਨਹੀਂ, ਉਹ ਠੀਕ ਹੈ, ਉਹ ਉਹ ਜਿਹੜੇ ਰੂਲਸ ਨੇ ਆਈ ਅੰਡਰਸਟੈਂਡ ਆਪਾਂ, ਲੇਕਿਨ ਜਿਹੜਾ
ਉਸ ਤੋਂ ਇਲਾਵਾ ਕੋਈ ਫਾਇਦਾ ਨਹੀਂ, ਉਸ ਤੋਂ ਇਲਾਵਾ ਕੋਈ ਫਾਇਦਾ ਨਹੀਂ। ਯਹੀ ਦੋ ਰੀਜ਼ਨ ਨੇ ਔਰ ਇਸੀਲਿਏ ਉਹਨਾਂ ਨੇ ਇਸੀਲਿਏ ਇਹੀ ਦੋ ਰੀਜ਼ਨ ਕਰਕੇ ਦੇਖੋ ਨਾ, ਮੈਂ ਗੋਰਿਆਂ ਨੂੰ ਬਹੁਤ ਸਮਾਰਟ ਤੇ ਬਹੁਤ ਬਹੁਤ ਇੰਟੈਲੀਜੈਂਟ ਸਮਝਦਾ।
ਹਾਂ ਹੂੰ
ਉਹਨਾਂ ਨੇ ਹਰ ਪ੍ਰੋਡਕਟ ਬਣਾਇਆ ਸਮਾਰਟਨੈਸ ਨਾਲ ਤੇ ਉਹਨਾਂ ਨੇ ਰੀਜ਼ਨ ਦਿੱਤੇ ਨੇ ਅਸੀਂ ਕਿਉਂ ਬਣਾਇਆ ਹੈ, ਤੇ ਉਹਨਾਂ ਨੇ ਕਿਹਾ ਹੈ ਕਿ ਇਹ ਤੁਸੀਂ ਇਹਦੇ ਤੇ ਵਿਡਰਾਅ ਕਰ ਸਕਦੇ ਹੋ, ਕਿਉਂ ਕਰ ਸਕਦੇ ਹੋ, ਪਹਿਲਾਂ ਘਰ ਲੈਣ ਵਾਸਤੇ, ਪੜ੍ਹਨ ਵਾਸਤੇ।
ਹੂੰ ਹੂੰ ਹੂੰ
ਉਹਦੇ ਲਈ ਅਗਰ ਕੋਈ ਪਲਾਨ ਕਰ ਰਿਹਾ ਫਿਊਚਰ ਸਟੱਡੀ ਕਰਨ ਵਾਸਤੇ ਤੇ ਉਹਨੂੰ ਪਤਾ ਹੈ ਅਗਰ ਫਿਊਚਰ ਪਲਾਨ ਹੈਗਾ ਉਹਦਾ, ਤੇ ਉਹਨਾਂ ਪੋਰਸ਼ਨ ਕਰੇ, ਉਸ ਤੋਂ ਇਲਾਵਾ ਉਹਦਾ ਮੇਰੇ ਹਿਸਾਬ ਨਾਲ ਵਰਥ ਨਹੀਂ ਕਰਦਾ।
ਬਟ ਇਹ ਇਹ ਤੁਹਾਨੂੰ ਅਨਫੇਅਰ ਨਹੀਂ ਲੱਗਦਾ ਵੀ ਬੰਦੇ ਨੇ ਚਲੋ ਸੇਵ ਕੀਤਾ, ਜੋ ਵੀ ਕੀਤਾ, ਮੈਂ ਚਲੋ ਤੁਹਾਡੇ ਬੱਚੇ ਨਹੀਂ ਹੈਗੇ, ਪਰ ਜਿਨ੍ਹਾਂ ਦੇ ਬੱਚੇ ਹੈਗੇ ਨੇ ਉਹਨਾਂ ਵਾਸਤੇ ਦੁਨੀਆ ਤੋਂ ਸਭ ਤੋਂ ਹਾਂ, ਨਹੀਂ ਠੀਕ ਹੈ, ਮੈਂ ਮੈਂ ਤਾਂ ਵੈਸੇ ਗੱਲ ਕਰ ਰਿਹਾ ਵੀ ਅ, ਉਹਨਾਂ ਵਾਸਤੇ ਦੁ- ਜਦੋਂ ਬੱਚੇ ਹੋ ਜਾਂਦੇ ਨੇ, ਤੁਹਾਡਾ ਸਾਰਾ ਕੁਝ ਇਵੋਲਵ ਕਰਦਾ ਬੱਚਿਆਂ ਦੇ ਅਰਾਊਂਡ।
ਨਹੀਂ, ਮੇਰੇ ਹੋਣਗੇ ਨਾ ਬੱਚੇ, ਮੇਰੇ ਹੋਣਗੇ ਬੱਚੇ ਦੋ ਸਾਲ ਬਾਅਦ। ਹਾਂ
ਸਾਨੂੰ ਦੁਨੀਆ ਦੇ ਵਿੱਚ ਸਭ ਤੋਂ ਜਿਹੜੀ ਪਿਆਰੀ ਚੀਜ਼ ਹੁੰਦੀ ਹੈ, ਬੱਚੇ ਹੁੰਦੇ ਨੇ, ਰਾਈਟ?
ਹਾਂਜੀ
ਜੇ ਤੁਹਾਡੀ ਇਨਕਮ ਬਣਾਈ ਹੋਈ, ਤੁਹਾਡੀ ਮਿਹਨਤ ਕੀਤੀ ਹੋਈ ਤੁਹਾਡੇ ਬੱਚਿਆਂ ਦੇ ਪੱਲੇ ਨਹੀਂ ਪੈਣੀ, ਤਾਂ ਉਹ ਕਿਤੇ ਨਾ ਕਿਤੇ ਫਲਾਡ ਨਹੀਂ ਹੈਗਾ ਸਿਸਟਮ ਉਹਦੇ 'ਚ?
ਹਾਂਜੀ ਹਾਂਜੀ ਸਿਸਟਮ ਫਲੋਜ਼ ਹੈ, ਬਟ ਆਪਾਂ ਕਰ ਨਹੀਂ ਸਕਦੇ ਨਾ, ਉਸ ਤੇ ਡਿਸਕਸ਼ਨ ਕਰਨ ਦਾ ਟੌਪਿਕ ਨਹੀਂ ਹੈ ਨਾ ਆਪਣਾ, ਕਿਉਂਕਿ ਆਪਾਂ ਤੇ ਉਹ ਕਰ ਸਕਦੇ ਹਾਂ ਜੋ ਸਿਸਟਮ ਦੇ ਵਿੱਚ ਹੈ।
ਹਾਂ। ਕਿਉਂ ਨਹੀਂ ਹੈਗਾ? Why not? Like again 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 ਜੇ
I mean we I can I can I know where what you are saying.
ਹੂੰ
System flaws ਤੇ ਬਹੁਤ ਨੇ ਸਿਸਟਮ ਤੇ। ਦੇਖੋ ਰਿਫਿਊਜੀ, ਹੁਣ ਮੈਂ ਟੌਪਿਕ ਫਿਰ ਛਿੜ ਛਿੜ ਜਾਣਗੇ, ਵੱਡੇ ਹੋ ਜਾਣਗੇ। ਸਿਸਟਮ ਫਲੋਜ਼ ਤੇ ਦੇਖੋ ਰਿਫਿਊਜੀ ਕੇਸਾਂ 'ਚ ਹੈ, ਸਿਸਟਮ ਤੇ ਐਲਐਮਆਈ 'ਚ, ਉਹ ਉਹ ਆਪਾਂ ਮਤਲਬ I mean I I know what it is, I know what is, you are smart, so you know the root cause, you know the solution, then you are good.
ਆ, ਹੂੰ
Unless the system ਤਾਂ ਬਹੁਤ ਕਰਪਟਡ ਨੇ, ਕਾਫੀ ਚੀਜ਼ਾਂ ਨੇ ਹੁਣ ਤਾਂ ਆਹ ਐਲਐਮਆਈ ਚ ਕਰਪਸ਼ਨ ਹੈ, ਸਕੈਮ ਹੈ।
ਨਹੀਂ, ਬਟ ਜਿਹੜੀ ਜਿਹੜਾ ਕੇਸ ਤੇ ਇਹ ਚੀਜ਼ਾਂ ਪਹਿਲਾਂ ਇੰਨਾ ਅਮ, ਸਾਹਮਣੇ ਨਹੀਂ ਆਈ ਸੀ।
ਇਹ ਫੇਅਰ ਤੇ ਨਹੀਂ ਹੈ। I know it's not fair, definitely not fair.
ਮਤਲਬ
ਤੇ ਤੁਹਾਡਾ ਇਹ ਸੁਣਨਾ ਹੈ, ਆਨਸਰ ਇਹ ਹੈ ਕਿ ਫੇਅਰ ਬਿਲਕੁਲ ਨਹੀਂ ਹੈ, ਕਿਉਂਕਿ ਜੇ ਦੇਖੋ ਨਾ ਤੁਹਾਡੇ ਪੇਰੈਂਟਸ ਪ੍ਰਾਪਰਟੀ ਬਣਾ ਰਹੇ ਨੇ ਇੰਨੀ ਪ੍ਰਾਪਰਟੀ, not only RSP, ਹੁਣ ਆਰਐਸਪੀ ਵੀ ਸਾਈਡ ਤੇ ਕਰਦੇ ਆ।
ਹੂੰ
ਤੁਸੀਂ ਦੇਖੋ ਘਰ ਲੈ ਲਿਆ, ਘਰ ਦੇਖੋ ਇਹ ਵੀ ਅਨਫੇਅਰ ਹੈ। ਤੁਸੀਂ ਇੱਕ ਘਰ ਲਿਆ ਫਸਟ, ਤੁਸੀਂ ਪ੍ਰਾਇਮਰੀ ਹੋਮ ਓਨਰ ਹੋ, ਇੱਕ ਘਰ ਤੁਸੀਂ ਰੱਖਿਆ ਹੋਇਆ ਕੈਪੀਟਲ ਗੇਨ ਟੈਕਸ, ਬਟ ਜਦੋਂ ਦੇਖੋ ਤੁਹਾਡਾ ਪ੍ਰਾਇਮਰੀ ਘਰ ਹੋਣ ਦੇ ਬਾਵਜੂਦ ਜਿਹਦੇ ਤੇ ਕੈਪੀਟਲ ਗੇਨ ਟੈਕਸ ਵੀ ਨਹੀਂ ਹੈ, ਉਹਨੂੰ ਵੀ ਤੁਸੀਂ ਜਦੋਂ ਮਰਨ ਤੋਂ ਬਾਅਦ ਤੁਹਾਡੇ ਆਪਣੇ ਬੱਚਿਆਂ ਦੇ ਨਾਂ ਕਰਦੇ ਹੋ, ਫਿਰ ਟੈਕਸ ਦੇਣਾ।
ਹੂੰ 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 ਹੂੰ
ਦੱਸੋ ਇਹ ਕਿੱਥੋਂ ਲੌਜੀਕਲੀ ਸੈਂਸ ਕਰਦਾ?
ਜਿਹੜਾ।
ਇਹ ਵੀ ਫੇਅਰ ਹੈ ਫਿਰ ਤਾਂ।
ਟੈਕਸ ਦਾ ਲੂਪਹੋਲ ਏਡਾ ਹੈ ਨਾ, ਮੈਨੂੰ ਲੱਗਦਾ ਵੀ ਇੰਨਾ ਹੈਵੀਲੀ ਤੁਸੀਂ ਟੈਕਸ ਤੋਂ ਅਹ, ਇੱਕ ਬੰਦਾ ਕੈਨੇਡਾ ਦੇ ਵਿੱਚ ਵੀ ਤੁਸੀਂ ਰਿਅਲਾਈਜ਼ ਨਹੀਂ ਕਰਦੇ। ਪਹਿਲਾਂ ਤਾਂ ਮੰਨ ਲਓ ਹੁਣ ਜੇ ਤੁਸੀਂ ਡੇਢ ਲੱਖ ਡਾਲਰ ਬਣਾਇਆ, ਤੀਹ ਚਾਲੀ ਪਰਸੈਂਟ ਤੁਸੀਂ ਉਹਦੇ ਤੇ ਪਹਿਲਾਂ ਟੈਕਸ ਦੇ ਦਿੰਦੇ ਹੋ। ਸੋ ਜਿਹੜਾ ਬਚਿਆ ਉਹਦੇ ਤੇ ਐਵਰੀ ਸਿੰਗਲ ਟ੍ਰਾਂਜੈਕਸ਼ਨ ਤੇ ਤੁਸੀਂ ਫਿਰ ਤੇਰਾਂ ਪਰਸੈਂਟ ਦਿੰਦੇ ਹੋ ਐਵਰੀ ਸਿੰਗਲ ਟ੍ਰਾਂਜੈਕਸ਼ਨ ਤੇ।
ਰਾਈਟ? ਉਸ ਤੋਂ ਬਾਅਦ ਕਰ ਕਰਾ ਕੇ ਜੋ ਵੀ ਤੁਸੀਂ ਸੇਵ ਕਰਦੇ ਹੋ ਜਾਂ ਬਣਾਉਂਦੇ ਹੋ ਓਵਰ ਦਾ ਲਾਈਫ ਟਾਈਮ ਸਪੈਨ ਦੇ ਵਿੱਚ, ਉਹ ਵੀ ਜਦੋਂ ਇੱਕ ਬੰਦਾ ਇੱਕ ਦੂਸਰੇ ਦੇ ਫੈਮਿਲੀ ਦੇ ਵਿੱਚ ਹੀ ਪਾਸ ਔਨ ਕਰਦਾ ਤਾਂ ਉਹਦੇ ਤੇ ਫਿਰ ਟੈਕਸ ਲੱਗਦਾ ਹੈ, ਰਾਈਟ?
ਹੂੰ
ਹਾਂਜੀ, ਉਹੀ, that's what I'm saying. Fair ਤੇ ਉਹ ਵੀ ਨਹੀਂ ਹੈ। ਆਰ ਐਸ ਪੀ ਤੇ ਬਹੁਤ ਛੋਟਾ ਪ੍ਰੋਡਕਟ ਹੈ।
ਹਾਂਜੀ।
ਤੁਸੀਂ ਸੋਚੋ ਨਾ, ਆਰ ਐਸ ਪੀ ਤੇ ਸਾਰੇ ਵੀ ਨਹੀਂ ਕਰਦੇ ਹੋਣੇ, ਮੇਰੇ ਵਰਗਾ ਬੰਦਾ ਵੋਲੰਟਰੀਲੀ ਕਰ ਵੀ ਨਹੀਂ ਰਿਹਾ।
ਹੂੰ
ਫਿਰ ਵੀ ਮੈਨੂੰ ਦੇਖੋ ਇੰਨੀ ਮੈਨੂੰ ਇੰਨਾ ਅਨਸਰਟੇਨਟੀ ਹੈ ਕਿ ਬਈ ਮੇਰਾ ਟੈਕਸ, ਮੇਰੀ ਮਿਹਨਤ ਜਿਹੜੀ ਮੈਂ ਇੰਨੀ ਹਾਰਡ ਵਰਕ ਕਰ ਰਿਹਾ, ਆਪਣਾ ਪੈਸੇ ਕਮਾ ਰਿਹਾ, ਆਪਣੇ ਘਰ ਲਏ ਹੋਏ ਨੇ, ਉਹਦੇ ਤੇ ਵੀ ਮੈਂ ਬੱਚਿਆਂ ਨੂੰ ਪਾਸ ਔਨ ਕਰਨ ਲਈ ਕੈਪੀਟਲ ਗੇਨ ਟੈਕਸ, ਉਹ ਵੀ ਲੌਜੀਕਲੀ ਸੈਂਸ ਨਹੀਂ ਕਰਦੀ, ਨਾ ਫੇਅਰ ਹੈ।
ਹੂੰ
ਬਟ ਅਗੇਨ ਫੇਅਰ ਤਾਂ ਆਪਾਂ ਮੈਂ ਹੁਣ ਕੀ ਕਹਾਂ ਉਹਦੇ ਤੇ ਤੇ ਮੈਂ ਕੁਝ ਕਹਿ ਨਹੀਂ ਸਕਦਾ।
ਹੂੰ
What is it is it is system is there. So but estate planning ਜਿਹੜੀ ਹੈ ਉਹਦੇ ਤੇ ਵੀ ਤੁਹਾਨੂੰ ਪ੍ਰੋਟੈਕਟ ਕਰਦੀ ਹੈ to you can have a trust.
ਹੂੰ
ਤਾਂ ਹੀ ਮੈਂ ਕਿਹਾ ਕਿ ਅਗਰ ਤੁਹਾਡੇ ਬਹੁਤ ਮਿਹਰਬਾਨੀ, ਬਹੁਤ ਮੈਂ ਪਰਸਨਲੀ ਵੀ ਬਹੁਤ ਵਾਰ ਰਿਕੁਐਸਟ ਕੀਤੀ ਹੈ ਕਿ ਐਸਟੇਟ ਪਲੈਨਿੰਗ ਦੀ ਨਾ ਮਤਲਬ ਕੋਈ ਹੋਸਟ ਅਗਰ ਆਏ ਤੇ ਉਹ ਸਾਨੂੰ ਦੱਸੇ, ਗਾਈਡ ਕਰੇ ਕਿ ਟਰਸਟ ਕਿਵੇਂ ਬਣਦੇ ਨੇ, ਟਰਸਟ ਦੇ ਥਰੂ ਤੁਸੀਂ ਮੈਂ ਆਪਣਾ ਪੈਸਾ ਵੀ ਆਪਣੀ ਪ੍ਰਾਪਰਟੀ ਕਿਵੇਂ ਪਾਸ ਔਨ ਕਰਨੀ ਹੈ ਵਿਦਆਊਟ ਪੇਇੰਗ ਕੈਪੀਟਲ ਗੇਨ। ਦੇਖੋ ਲੌਜੀਕਲੀ ਕਿੰਨਾ ਅਨਫੇਅਰ ਹੈ, ਸੋਚੋ। ਆਰ ਐਸ ਪੀ ਤੇ ਚਲੋ ਹਲੇ ਸਾਰੇ ਲੋਕ ਨਹੀਂ ਵੀ ਕਰਦੇ ਹੋਣੇ, ਇੱਕ ਘਰ ਤਾਂ ਹਰ ਬੰਦਾ ਲੈਂਦਾ, ਪ੍ਰਾਇਮਰੀ ਘਰ ਲੈਂਦਾ, ਚਲੋ ਚਾਹੇ ਸੈਕੰਡਰੀ ਵੀ ਨਾ ਲਏ, ਇਨਵੈਸਟਮੈਂਟ ਵੀ ਨਾ ਲਏ, ਪ੍ਰਾਇਮਰੀ ਘਰ ਤੇ ਵੀ ਤੁਸੀਂ ਪਾਸ ਔਨ ਹੋਣ ਤੋਂ ਬਾਅਦ ਤੁਹਾਡੇ ਬੱਚਿਆਂ ਨੂੰ ਕੈਪੀਟਲ ਗੇਨ ਟੈਕਸ ਹੈ, ਉਹ ਕਿੱਥੋਂ ਅਨਫੇਅਰ? ਉਹ ਤਾਂ ਕਿੰਨਾ ਅਨਫੇਅਰ ਚੀਜ਼ ਹੈ, ਸੋਚੋ।
ਨਹੀਂ, ਬਿਲਕੁਲ, ਇਹ, ਅ, ਗੱਲ ਤੁਹਾਡੀ ਬਿਲਕੁਲ ਸਹੀ ਆ। ਕਿਤੇ ਨਾ ਕਿਤੇ ਸਿਸਟਮ ਦੇ ਵਿੱਚ ਫਲਾਅ ਤੇ ਫਲਾਅ, ਕਿਉਂਕਿ ਇੰਨਾ ਟੈਕਸ ਕਲੈਕਸ਼ਨ, ਹਰ time tax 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 scam ਹੀ ਆ ਕੰਟਰੀ ਦੇ ਵਿੱਚ ਦੇਖਿਆ ਜਾਵੇ।
ਯਾ I ਪ੍ਰੋਬਲਮ ਪ੍ਰੋਬਲਮ ਪਤਾ ਹੈ, ਪ੍ਰੋਬਲਮ ਸਭ ਤੋਂ ਵੱਡੀ ਪ੍ਰੋਬਲਮ ਇਹ ਹੈ ਕਿ ਖਾਸ ਕਰ ਸਾਡੀ ਕਮਿਊਨਿਟੀ, ਮੈਨੂੰ ਲੱਗਦਾ ਸਾਰੇ ਸਾਡੀ ਨਹੀਂ, ਕਈ ਲੋਕਾਂ ਨੂੰ ਨਹੀਂ ਪਤਾ, ਇਮੀਗ੍ਰੈਂਟਸ ਨੇ ਨਾ ਨਵੇਂ ਤੇ ਤੇ ਇਸ ਕਰਕੇ ਉਹਨਾਂ ਨੂੰ ਇਹ ਚੀਜ਼ਾਂ ਦੱਸੀ ਵੀ ਨਹੀਂ ਜਾਂਦੀਆਂ। ਬਸ ਉਹ ਪਹਿਲੇ ਦਿਨ ਤੋਂ ਆ ਜਾਂਦੇ ਨੇ ਮਿਹਨਤ ਕਰਨ ਲਈ, ਠੀਕ ਹੈ, ਹਾਰਡ ਵਰਕ ਕਰਨ ਲਈ। ਉਹਨਾਂ ਨੂੰ ਲੱਗਦਾ ਪਤਾ ਨਹੀਂ ਉਹ ਜਿਹੜੇ ਵੀ ਉਹਨਾਂ ਦੇ ਅਜ਼ੰਪਸ਼ਨਸ ਨੇ, but they don't know all this truth. ਇਹ ਸਾਰੀ ਚੀਜ਼ਾਂ ਉਹਨਾਂ ਨੂੰ ਪਤਾ ਹੀ ਨਹੀਂ ਹੈ। ਉਹਨਾਂ ਨੂੰ ਹੁਣ ਵੀ ਨਹੀਂ, ਹੁਣ ਤੁਹਾਡੇ ਪਲੇਟਫਾਰਮ ਦੇ ਥਰੂ ਜੇ ਕਿਸੇ ਨੇ ਸੁਣਿਆ ਹੋਵੇਗਾ, ਉਹਨੂੰ ਐਟਲੀਸਟ ਰੀਅਲਾਈਜੇਸ਼ਨ ਹੋਏਗੀ ਕਿ ਪ੍ਰਾਇਮਰੀ ਘਰ ਤੇ ਵੀ ਕੈਪੀਟਲ ਗੇਨ ਟੈਕਸ ਦੇਣਾ ਪੈਣਾ ਜੇ ਬੱਚੇ ਤੇ ਟ੍ਰਾਂਸਫਰ ਕਰਨਾ ਹੈ ਤੁਸੀਂ।
ਯਾ
ਸੋ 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 ਉਹਨਾਂ ਨੂੰ ਨੌਲੇਜ ਹੀ ਨਹੀਂ ਹੈ।
ਸੋ ਐਸਟੇਟ ਪਲੈਨਿੰਗ ਦੀ ਚਲੋ ਗੱਲ ਕਰਦੇ ਹਾਂ।
ਅਗਰ ਐਟਲੀਸਟ
ਸੋ what you should, ਇੱਕ ਤਾਂ ਵਿਲ, ਇੱਕ ਤਾਂ ਇੱਕ ਤਾਂ ਹੁਣ ਕਈ ਲੋਕ ਤਾਂ ਵਿਲ ਵੀ ਨਹੀਂ ਬਣਾਉਂਦੇ, ਵਿਲ ਬਣਾਉਣੀ ਜ਼ਰੂਰੀ ਆ।
Will ਵੀ, ਹਾਂਜੀ, ਵਿਲ ਤਾਂ ਦੇਖੋ ਦੋ ਚੀਜ਼ਾਂ ਦੋ ਚੀਜ਼ਾਂ ਲਾਈਫ 'ਚ ਬਹੁਤ ਜ਼ਰੂਰੀਆਂ ਨੇ ਜਿਹੜੀਆਂ ਮੈਂ ਕੀਤੀਆਂ ਹੋਈਆਂ ਨੇ, ਮੇਰੇ ਬੱਚੇ ਆਉਣ ਵਾਲੇ ਨੇ, ਮੈਂ ਕਿਉਂਕਿ ਸਰੋਗੇਟ ਕਰਨੇ ਨੇ।
ਅ, ਤੇ ਇਹ ਇਹਦੇ ਹਾਂ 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 ਹੂੰ ਹੂੰ
ਸੋ ਇਹ ਨਹੀਂ ਹੈ ਕਿ ਮੇਰੇ ਬੱਚੇ ਨਹੀਂ ਹੋਣੇ, ਮੇਰੀ ਫੈਮਿਲੀ ਨਹੀਂ ਹੋਣੀ। ਸੋ ਜਿੰਨੀ ਵੀ ਮੈਂ ਗੱਲਾਂ ਇਸ ਪਲੇਟਫਾਰਮ ਦੇ ਥਰੂ ਕਰਦਾ ਨਾ, ਮੈਨੂੰ ਪੁਆਇੰਟ ਆਊਟ ਹੁੰਦਾ ਕਿ ਇਹਦੀ ਫੈਮਿਲੀ ਨਹੀਂ ਹੈ। So just I'm letting you know ਕਿ it's not only wife is your family, your children is also family.
ਨਹੀਂ ਨਹੀਂ, ਉਹ ਠੀਕ ਹੈ। ਉਹ ਮਨ- ਮਨਦੀਪ, ਆਪਾਂ ਪਹਿਲਾਂ ਹਾਂ ਬਹੁਤ ਵਾਰੀ ਅ, ਗੱਲ ਕਰ ਚੁੱਕੇ ਹਾਂ।
ਤੋਂ ਮੇਰੇ ਮਤਲਬ ਆਮ ਜਸਟ ਮੈਂ ਮਤਲਬ ਮੈਂ ਆਪਣਾ ਪੁਆਇੰਟ ਵੈਸੇ ਰੱਖ ਰਿਹਾ ਵੀਰੇ, ਵੀਰੇ ਮੈਂ ਆਪਣਾ ਪੁਆਇੰਟ ਰੱਖ ਰਿਹਾ ਬਸ।
ਜੀ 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 ਜੀ
ਤੇ ਮੇਰੇ ਮੈਂ ਬੱਚੇ ਸਰੋਗੇਟ ਕਰਨੇ ਹੋਣੇ। ਤੇ ਬਾਕੀ ਕੁਐਸਚਨ ਜਿਹੜਾ ਹੈ ਨਾ ਕਿ ਜਿਹੜਾ ਆਪਣਾ ਵਿਲ ਦਾ ਹੈ ਨਾ, ਵਿਲ ਤੇ ਇੱਕ ਆਪਣੇ ਡੋਨ ਆਪਣੇ ਜਿੰਨੇ ਆਰਗਨ ਡੋਨੇਟ ਕਰਨੇ ਨੇ, ਇਹ ਦੋ ਚੀਜ਼ਾਂ ਬੰਦੇ ਨੂੰ ਹਰ ਟਾਈਮ ਉਹਦੀ on at the same time ਹਮੇਸ਼ਾ ਰੈਡੀ ਰਹਿਣੀ ਚਾਹੀਦੀ ਹੈ।
ਹੂੰ ਜੀ।
Will modify ਕਰਦੇ ਰਹੋ time to time, but you should be, ਅੱਜ ਦੀ ਤਰੀਕ 'ਚ ਹਰ ਬੰਦੇ ਕੋਲ ਦੋ ਚੀਜ਼ਾਂ ਜ਼ਰੂਰੀ ਹੈ, ਇੱਕ ਆਪਣੇ ਆਰਗਨ ਡੋਨੇਸ਼ਨ, ਇੱਕ ਆਪਣਾ ਵਿਲ, ਹਮੇਸ਼ਾ ਰੈਡੀ ਰਹਿਣਾ।
ਹੂੰ
ਕੋਈ ਪਤਾ ਨਹੀਂ, ਹੁਣ ਮੇਰੀ ਸੱਤ ਪ੍ਰਾਪਰਟੀਆਂ, ਮੇਰਾ ਕੋਈ ਹਲੇ ਨੋਮੀਨੀ ਨਹੀਂ ਹੈ, ਬਟ ਮੈਂ ਆਈ ਹਾਂਜੀ
ਹਾਂ, ਹੁਣ ਮੈਂ ਇਹ- ਜੀ ਜੀ will ਦਾ ਇੱਦਾਂ ਆ, ਇਹਦੇ 'ਚ ਹੁਣ ਆਪਾਂ ਐਸਟੇਟ ਪਲੈਨਿੰਗ ਦੀ ਅਗਰ ਗੱਲ ਕਰੀਏ, ਜਿਹੜਾ ਮੈਂ ਗੱਲ ਕਰਦਾ ਹੁੰਦਾ ਕਈਆਂ ਨੂੰ ਪਰਸਨਲੀ, ਹੈ ਨਾ, ਐਸਟੇਟ ਪਲੈਨਿੰਗ ਦੇ 'ਚ ਇਕੱਲੀ will is not important. Will ਦੇ ਨਾਲ ਜੇ ਤੁਸੀਂ ਵਧੀਆ ਕਰਨਾ ਤਾਂ ਫਿਰ ਤੁਸੀਂ ਟਰਸਟ ਵਗੈਰਾ ਬਣਾਓ, ਠੀਕ ਹੈ ਨਾ, ਟਰਸਟ ਦੇ ਜਿਹੜੇ ਬੈਨੀਫਿਸ਼ਰੀ ਤੁਸੀਂ।
ਯਾ ਬਿਲਕੁਲ ਬਿਲਕੁਲ ਆਈ ਆਈ ਪਰਸਨਲੀ ਆਈ ਪਰਸਨਲੀ ਹਾਂਜੀ, ਮੈਨੂੰ ਖੁਦ ਮੈਂ ਹਲੇ ਮੇਰੀ ਵੀ ਮੈਨੂੰ ਵੀ ਇੰਨੀ ਨੌਲੇਜ ਨਹੀਂ ਹੈ, ਤਾਂ ਹੀ ਮੈਂ ਨਾ ਤੁਹਾਡੇ ਪਲੇਟਫਾਰਮ ਤੋਂ ਵੀ ਰਿਕੁਐਸਟ ਕਰ ਰਿਹਾ ਕਿਉਂਕਿ ਬਟ ਮੈਨੂੰ ਹਮੇਸ਼ਾ ਇਹ ਚੀਜ਼ ਰਹਿੰਦੀ ਹੈ ਕਿ ਮੈਂ ਯਾਰ ਇੰਨੀ ਮਿਹਨਤ ਕੀਤੀ ਹੈ ਤੇ ਹੁਣ ਮੇਰੀ ਇਹ ਸਾਰੀ ਪ੍ਰਾਪਰਟੀ, ਸੋਚੋ ਜੇ ਅਗਰ ਮੇਰੀ ਵਿਲ ਨਾ ਹੋਏ, ਮੇਰਾ ਤੇ ਕੋਈ ਉਹ ਵੀ ਨਹੀਂ ਹੈ, ਨੋਮੀਨੀ ਵੀ ਨਹੀਂ ਅੱਜ ਐਟ this moment, ਤਾਂ ਸਾਰੀ ਪ੍ਰਾਪਰਟੀ ਸਿਟੀ ਨੂੰ ਚਲੀ ਜਾਣੀ।
ਜੀ। ਹੂੰ ਹੂੰ
ਟੈਕਸ ਤਾਂ ਚਲੋ ਛੋਟੀ ਗੱਲ ਹੈ, ਮੇਰੀ ਤੇ ਸਾਰੀ ਪ੍ਰਾਪਰਟੀ ਸਿਟੀ ਲੈ ਜਾਣੀ ਹੈ।
ਹੂੰ
ਕਰੈਕਟ? ਸੋ ਮੈਂ ਇਸ ਕਰਕੇ ਮੈਂ ਇਹ ਟੌਪਿਕ ਤੋਂ ਥੋੜਾ ਜਿਹਾ, ਹਲੇ ਵੀ ਮੈਂ ਮੇਰੇ ਕੋਲ ਇਹਦਾ ਮਤਲਬ ਚੱਲ ਰਹੀ ਹੈ ਗੱਲਬਾਤ ਐਸਟੇਟ ਪਲੈਨਿੰਗ ਤੋਂ ਰਿਲੇਟਡ, ਤੇ ਮੈਂ ਕਿਵੇਂ ਉਹਨੂੰ ਪ੍ਰੋਟੈਕਟ ਕਰਾਂ ਆਪਣੀ ਪ੍ਰਾਪਰਟੀ ਨੂੰ, ਤੇ ਉਹ ਚੀਜ਼ਾਂ ਮੇਰੇ ਵੀ ਮਾਈਂਡ 'ਚ ਹੈ।
ਹੂੰ ਹੂੰ
ਬਟ ਅੱਜ ਤੋਂ ਹੈ, ਦੇਖੋ ਅੱਜ ਮੇਰੀ ਫੋਰਟੀ ਟੂ ਏਜ ਹੈ ਤੇ ਬਟ ਜਿਹੜੇ ਕਈ ਲੋਕ ਇੱਥੇ ਪੁਰਾਣੇ ਵੀ ਆਏ ਨੇ, ਉਹਨਾਂ ਨੂੰ ਰੀਅਲਾਈਜੇਸ਼ਨ ਹੀ ਨਹੀਂ ਹੋਈ ਹੈਗੀ ਪਹਿਲਾਂ ਵੀ, ਤੇ ਹੁਣ ਵੀ ਅੱਜ ਦੇ ਜਿਹੜੇ ਬੱਚੇ ਨੇ ਜਿਹੜੇ ਆ ਵੀ ਰਹੇ ਨੇ, ਉਹਨਾਂ ਨੂੰ ਵੀ ਨਹੀਂ ਹੈ, ਤੇ ਉਹਨਾਂ ਨੂੰ ਪਤਾ ਲੱਗਦਾ ਉਦੋਂ ਜਦੋਂ ਸਿਕਸਟੀ ਫਾਈਵ ਸੈਵਨਟੀ ਏਜ ਹੋ ਜਾਂਦੀ ਉਹਨਾਂ ਨੂੰ ਇਹੋ ਜਿਹੀ।
ਹਾਂ, ਮੈਂ ਇਹਦੇ 'ਚ ਨਾ, ਹਾਂ, ਮੋਟੀ ਮੋਟੀ ਮੈਂ ਤੁਹਾਨੂੰ ਦੱਸ ਦਿੰਦਾ ਵੀ ਇੱਕ ਤਾਂ ਜੇ ਵਿਲ ਤੁਸੀਂ ਬਣਾਉਂਦੇ ਹੋ, ਵਿਲ ਤੁਹਾਨੂੰ ਉਹ ਚੈਲੰਜ ਹੋ ਜਾਂਦੀ ਹੈ ਕਈ ਵਾਰ ਜਾ ਕੇ ਨਾ ਕੋਰਟ ਦੇ ਵਿੱਚ, ਅਤੇ ਦੂਜਾ ਵਿਲ ਦੇ ਵਿੱਚ ਲਿਖਿਆ ਹੁੰਦਾ ਉਹ ਉਹ ਸਾਰੇ public.
ਟਰੂ। I think will I ਪਰ ਹਾਂਜੀ, will will ਤੋਂ ਨਾ ਮੈਂ ਹਾਂਜੀ ਹਾਂਜੀ
ਮੇਰੀ ਮੇਰੀ ਗੱਲ ਕੰਪਲੀਟ ਕਰ ਲੈਣ ਦਿਓ ਮੈਨੂੰ ਮੈਨੂੰ ਟੈਕਨੀਕਲ ਚੀਜ਼ਾਂ ਮਾੜੀ ਦੱਸ ਲੈਣ ਦਿਓ, ਫਿਰ ਤੁਸੀਂ ਕਰ ਲਿਓ ਗੱਲ, ਹੈ ਨਾ।
ਹਮ, ਹਾਂਜੀ
ਤੋ ਵਿਲ ਵਿਲ ਦੇ ਵਿੱਚ ਕੀ ਹੁੰਦਾ, ਉਹ ਸਾਰਾ ਮਤਲਬ ਸਾਰਾ ਕੋਰਟ 'ਚ ਆ ਜਾਂਦਾ, ਸਾਰਿਆਂ ਨੂੰ ਪਤਾ ਲੱਗ ਕਿਹਨੂੰ ਕਿੰਨੀ ਪ੍ਰੋਪਰਟੀ ਦਿੱਤੀ ਗਈ ਹੈ, ਸਾਰਾ ਕੁਛ ਹੈ। ਟਰਸਟ ਥੋੜ੍ਹਾ ਜਿਹਾ ਨਾ ਤੁਹਾਡੀ ਪ੍ਰਾਈਵੇਸੀ ਰੱਖਦਾ ਹੈ, ਜੇ ਟਰਸਟ ਦੇ ਵਿੱਚ ਤੁਹਾਡੀ ਪ੍ਰਾਈਵੇਸੀ ਰਹਿੰਦੀ ਹੈ। ਉਹਦੇ ਵਿੱਚ ਜਿਹੜਾ ਸੈਟਲਰ ਹੁੰਦਾ, you know ਜਿਹੜਾ ਬਣਾਉਂਦਾ ਹੈ ਟਰਸਟ, ਜਿਵੇਂ ਪੇਰੈਂਟਸ ਆਪਣੇ ਬੱਚਿਆਂ ਵਾਸਤੇ ਲੈਸੇ ਫੈਮਿਲੀ ਟਰਸਟ ਬਣਾ ਰਹੇ ਨੇ, ਰਾਈਟ? ਤੋ ਇੱਕ ਤਾਂ ਉਹ ਹੁੰਦਾ, ਇੱਕ ਟਰਸਟੀ ਹੁੰਦਾ ਜੋ ਮੈਨੇਜ ਕਰਦਾ ਟਰਸਟ, ਉਹ ਬੰਦਾ ਆਪ ਵੀ ਸੈਟਲਰ ਵੀ ਹੋ ਸਕਦਾ ਅਤੇ ਬਾਅਦ 'ਚ ਬੱਚੇ ਵੀ ਹੋ ਸਕਦੇ ਨੇ, ਅਤੇ ਬੈਨੀਫਿਸ਼ਰੀ ਉਹ ਹੁੰਦੇ ਨੇ ਜਿਹੜੇ ਉਹ ਟਰਸਟ ਦੇ ਐਕਚੁਅਲੀ ਬੈਨੀਫਿਸ਼ਰੀ ਹੁੰਦੇ, ਜਿਹੜੇ ਵੀ ਐਸੈਟ ਉਹ ਟਰਸਟ ਦੇ ਅੰਦਰ ਹੁੰਦੇ ਨੇ, ਰਾਈਟ? ਅਤੇ ਉਹਦੇ ਨਾਲ ਤੁਸੀਂ will extra ਫਿਰ ਵੀ ਬਣਾ ਸਕਦੇ ਹੋ, ਰਾਈਟ, ਵੀ ਕਿੱਦਾਂ ਮੇਰੇ ਟਰਸਟ ਦੇ ਵਿੱਚੋਂ ਬਾਅਦ 'ਚ ਉਹ ਕਿੱਦਾਂ ਮੈਨੇਜ ਹੋਊਗਾ ਅਤੇ ਕੌਣ ਕੀ ਕਰੂਗਾ, ਰਾਈਟ?
ਹਾਂਜੀ ਹਾਂਜੀ ਹਾਂਜੀ
ਐਂਡ ਵਿਲ ਸਿਰਫ ਪ੍ਰੋਪਰਟੀ, ਇੱਕ ਮਿੰਟ ਮੈਨੂੰ ਕੰਪਲੀਟ ਕਰ ਲੈਣ ਦਿਓ, ਇੱਕ ਹੋਲਡ ਕਰ ਲਓ ਮਾੜਾ ਜਿਹਾ।
ਹਾਂਜੀ ਠੀਕ।
ਵਿਲ ਸਿਰਫ ਤੇ ਸਿਰਫ ਪ੍ਰੋਪਰਟੀ ਵਾਸਤੇ ਨਹੀਂ ਬਣਾਉਣੀ। ਵਿਲ ਇਸ ਕੰਟਰੀਆਂ ਦੇ ਵਿੱਚ ਬਹੁਤ ਜ਼ਰੂਰੀ ਹੈ ਜੇ ਬੱਚੇ ਤੁਹਾਡੇ ਅੰਡਰ ਅਠਾਰਾਂ ਹੈਗੇ ਨੇ, ਖੁਦਾ ਨਾ ਖਾਸਤਾ ਕਦੇ ਵੀ ਕੋਈ ਹਾਦਸਾ ਹੋ ਜਾਂਦਾ ਆ, ਜੇ ਪੇਰੈਂਟਸ ਨਹੀਂ ਰਹਿੰਦੇ ਤਾਂ ਬੱਚੇ ਸਟੇਟ ਕੋਲੇ ਚਲੇ ਜਾਂਦੇ ਨੇ। ਪ੍ਰੋਪਰਟੀ ਤਾਂ ਸਟੇਟ ਕੋਲੇ ਜਾਣੀ ਜਾਣੀ ਆ, ਬੱਚੇ ਵੀ ਸਟੇਟ ਕੋਲੇ ਚਲੇ ਜਾਂਦੇ ਨੇ, ਅਤੇ ਕਿਸੇ ਪੇਰੈਂਟਸ ਦਾ, ਕਿਸੇ ਗ੍ਰੈਂਡ ਪੇਰੈਂਟਸ ਦਾ ਜਾਂ ਕੋਈ ਰਿਲੇਟਿਵ ਦਾ ਕੋਈ ਹੱਕ ਨਹੀਂ ਹੁੰਦਾ। ਇਸ ਲਈ ਮੇਰੇ ਮੇਰੇ ਖਾਸ ਮੇਰੇ ਫਰੈਂਡ ਨੇ, ਉਹਨਾਂ ਨੇ ਵੀ ਇਹੋ ਇਹ ਅਸੀਂ ਡਿਸਕਸ ਕਰਦੇ ਸੀ, ਆਪਦੇ ਰਿਲੇਟਿਵ ਦੇ ਨਾਂ 'ਤੇ ਉਹ ਵਿਲ ਬਣਾ ਕੇ ਜਾਓ ਵੀ ਜਸਟ ਇਨ ਕੇਸ ਮੈਨੂੰ ਕੁਛ ਹੋ ਜਾਂਦਾ ਅਤੇ ਬੱਚੇ ਉਹਨਾਂ ਕੋਲੇ ਜਾਣ ਸਾਡੇ, ਰਾਈਟ?
ਟਰੂ।
ਅਤੇ ਪ੍ਰੋਪਰਟੀ ਤਾਂ ਚਲੋ ਬਾਅਦ ਦੀ ਗੱਲ ਆ, ਬੱਚੇ, ਕਿਉਂਕਿ ਅਦਰਵਾਈਜ਼ ਤੁਸੀਂ ਦੇਖੋ ਸਟੇਟ ਦੇ ਵਿੱਚ ਕਿੰਨੇ ਕੁ ਬੱਚੇ ਸੇਫ ਹੋਣੇ, ਰਾਈਟ?
ਹੂੰ ਹੂੰ
ਕਿੱਦਾਂ ਉਹ ਮੈਨੇਜ ਹੋਣੇ ਨੇ, you don't know.
True, ਅੰਡਰਸਟੂਡ।
ਅਤੇ ਉਹਦੇ ਜਿਹੜੇ ਰਿਲੇਟਿਵਸ ਹੋ ਗਏ ਜਾਂ ਸਿਬਲਿੰਗਸ ਹੋ ਗਏ ਆਪਣੇ, ਅਤੇ ਜਾਂ ਫਿਰ ਆਪਣੇ ਪੇਰੈਂਟਸ ਹੋ ਗਏ, ਗ੍ਰੈਂਡ ਪੇਰੈਂਟਸ, ਉਹਨਾਂ ਕੋਲ ਐਕਸੈਸ ਹੀ ਨਹੀਂ ਰਹਿੰਦਾ ਬੱਚਿਆਂ ਦਾ। ਸੋ ਇਸ ਲਈ ਵਿਲ ਬਹੁਤ ਇੰਪੋਰਟੈਂਟ ਹੈ ਦੋਨੇ ਚੀਜ਼ਾਂ ਐਸਟੇਟ ਪਲੈਨਿੰਗ ਦੇ ਵਿੱਚ।
ਬਿਲਕੁਲ
ਜੀ।
ਬਿਲਕੁਲ ਬਿਲਕੁਲ, ਨਹੀਂ ਨਹੀਂ, ਅੱਛਾ, thank you. ਮੈਂ ਇਹ ਰਿਅਲਾਈਜ਼ ਨਹੀਂ ਕੀਤਾ ਸੀਗਾ। ਬਿਲਕੁਲ, ਇਹ ਬੱਚੇ ਵੀ ਮਤਲਬ ਸੋਚੋ ਡੈਥ ਤੋਂ ਬਾਅਦ ਸਿਟੀ ਲੈ ਜਾਂਦੀ ਆ ਉਹਨਾਂ ਕੋਲ, ਤੇ ਬੈਟਰ ਹੈ ਕਿ ਉਹਦੀ ਵੀ, ਹਾਂਜੀ, ਤੁਸੀਂ ਬਿਲਕੁਲ ਪ੍ਰੋਟੈਕਟ ਕਰਨੇ ਚਾਹੀਦੇ definitely.
ਹਾਂ,
So yeah, so that's it from my end.
Thank you
ਤੇ ਬਸ ਮੈਨੂੰ ਮੈਨੂੰ ਪ੍ਰੋਫੈਸ਼ਨਲ ਨੌਲੇਜ ਹੈ ਨਹੀਂ ਹਲੇ ਇਹਦੇ ਬਾਰੇ ਜ਼ਿਆਦਾ ਡਿਟੇਲ ਚ, ਬਟ ਮੈਂ ਫਿਰ ਰਿਕੁਐਸਟ
Thank you.
ਮਨਦੀਪ, ਆਪਾਂ ਬੈਠੇ ਹਾਂ, ਤੁਸੀਂ ਡਾਇਰੈਕਟਲੀ ਕਦੇ ਮੈਸੇਜ ਕਰ ਲਓ, ਕਾਲ ਕਰ ਲਓ, ਰਾਈਟ?
ਕਰਾਂਗਾ ਅਗਰ ਕੋਈ ਹੋਰ।
ਤੁਸੀਂ ਸ਼ੋਅ 'ਤੇ ਹੀ ਕਰਦੇ ਹਾਂ, ਆਪਾਂ ਬੈਠ ਕੇ ਆਪਾਂ ਵੈਸੇ ਵੀ ਡਿਸਕਸ ਕਰ ਸਕਦੇ ਹਾਂ।
ਹਾਂਜੀ ਹਾਂਜੀ, ਜ਼ਰੂਰ ਜ਼ਰੂਰ ਜ਼ਰੂਰ, hundred percent.
ਯਾ ਜੀ, Thank you Mandeep ji, thank you ਜੀ।
Thank you.
Thank you ਜੀ।
ਹਾਂਜੀ, ਹਾਂ।
ਅਮ।